ਜੀ ਡਾਕਟਰ ਸਾਹਿਬ, ਲਿਖਤ ਵਾਲੇ ਸੈਗਮੈਂਟ ਵਿੱਚ ਹਰਿਆਣੇ ਵਿੱਚ ਕੀ ਹੋਇਆ, ਇਸ ਸੰਬੰਧੀ ਇੱਕ ਹਿੰਦੂ ਵੀਰ ਰਾਜਨ ਸੋਨੀ ਨੇ ਆਪਣੀ ਹੱਡਬੀਤੀ ਬਿਆਨ ਕੀਤੀ ਹੈ। ਇਹ ਲਿਖਦੇ ਹਨ, मैं आपको मेरे साथ आप बीती सच्ची घटना बताने जा रहा हूं। इस घटना को पढ़ने के बाद आप लोगों का सिखों के प्रति नजरिया बदल जाएगा और बदलना भी चाहिए, क्योंकि मैं सिखों ने सॉरी वाकई में सिखों ने साबित कर दिया कि वो सदा ही मानवता की रक्षा करते आए हैं और आज भी सभी धर्मों के लिए समर्पित हैं। मैं अशोक अग्रवाल, दिल्ली सरकारी कर्मचारी, अपनी फैमिली, अपनी दो बेटियों 21 वर्ष, 24 वर्ष और अपने छोटे बेटे और अपनी पत्नी के साथ बाई रोड दिल्ली से अंबाला अपने साले की बेटी की शादी में जा रहा था। जैसे ही हम लोग सोनीपत से आगे बढ़ते तो हाईवे पर 30-35 उग्र लोगों की भीड़ ने हम लोगों को घेर कर कार से घसीट लिया, हमारी कार जला दी, मुझे, मेरी पत्नी और मेरे बेटे को बहुत मारा और मेरी दोनों बेटियों को उनकी अस्मत लूटने के लिए उठाकर ले जा रहे थे। यही हाल एक और मल्होत्रा फैमिली के साथ भी हो रहा था। हम लोग बेबस हो गए थे, लेकिन इतने में भगवान का रूप बनकर 15-20 के लगभग सिख युवक आ गए। उन्होंने बल्कि उन दंगाइयों से मोर्चा लिया, बल्कि हमारी बेटियों को बचाकर दंगाइयों को खदेड़ भी दिया। उनमें से एक सिख युवक बहुत बुरी तरह से घायल भी हो गया था। हमारी कारें जल चुकी थी। उन्होंने हम लोगों को एक प्राइवेट वैन से पानीपत गुरुद्वारे पहुंचाया और हमारे साथ सुरक्षा के लिए कुछ सिख युवक साथ में गए। गुरुद्वारे में हम लोगों का पूरा उपचार किया गया, हमें खाना खिलाया, कपड़े दिए गए और हमें गुरुद्वारे में रुकने की व्यवस्था भी की गई। वहां पर पहले से भी और भी दंगा पीड़ित मौजूद थे, उनकी भी पूरी सेवा की जा रही थी। अब महसूस होता है कि 1984 के दंगों का सिखों का दर्द क्या रहा होगा। उन दंगों में उस कौम के साथ गलत किया जो सफेद मानवता के लिए समर्पित थी और है। मैं शुक्रगुजार हूं सिखों का जो कभी आरक्षण नहीं मांगते। ऐसी बहादुर और समर्पित सिखों को देश के शीर्ष स्थानों पर होना ही चाहिए ताकि हम से हमारा हिंदुस्तान सुरक्षित तो रह सके। ਜੀ ਡਾਕਟਰ ਸਾਹਿਬ।
ਰਾਜਨ ਸੋਨੀ ਔਰ ਉਹਨਾਂ ਨੇ ਫਾਰਵਰਡ ਕੀਤੀ ਔਰ ਕਹਾਣੀ ਅਸ਼ੋਕ ਅਗਰਵਾਲ ਜੀ ਦੀ ਹੈ। ਉਹਨਾਂ ਨੇ ਉਹਨਾਂ ਦੇ ਆਪਣੇ ਪਰਿਵਾਰ ਨਾਲ ਕੀ ਵਾਪਰਿਆ ਔਰ ਆਈ ਵਿਟਨੈਸ ਅਕਾਊਂਟ ਵੀ ਬਾਹਰ ਦੇਖਣ ਵਾਲਾ ਹੁੰਦਾ, ਇਹ ਹੱਡ ਬੀਤੀ ਹੈ, ਇਹ ਕੋਈ ਕਿਸੇ ਨੇ ਦੇਖ ਕੇ ਕਹਾਣੀ ਨਹੀਂ ਕਹੀ।
ਜੀ
ਔਰ ਮੈਂ ਜਦੋਂ ਇਹ ਦੇਖਿਆ ਵੀ, ਪੜ੍ਹਦਿਆਂ ਵੀ ਅੱਖਾਂ 'ਚ ਅੱਥਰੂ ਆਏ, ਪਰ ਇਹ ਖੁਸ਼ੀ ਦੇ ਅੱਥਰੂ ਸੀ।
ਜੀ
ਇਸ ਲਈ ਆਪਣੀ ਕੌਮ ਦੇ ਉੱਤੇ ਮਾਣ ਹੁੰਦੇ ਆ ਕਿ ਬੇਸ਼ੱਕ ਅਸੀਂ ਬਹੁਤ ਸਾਰੀਆਂ ਕਮਜ਼ੋਰੀਆਂ ਦਾ ਸ਼ਿਕਾਰ ਹਾਂ, ਬਹੁਤ ਵਾਰ ਅਸੀਂ ਉਹਨਾਂ ਖਾਮੀਆਂ ਦੀ ਗੱਲ ਵੀ ਕਰਦੇ ਹਾਂ, ਪਰ ਕਿਸੇ ਵੀ ਇਸ ਕਿਸਮ ਦੀ ਟ੍ਰੈਜਡੀ 'ਚ, ਮੁਸੀਬਤ 'ਚ ਜਦੋਂ ਸਿੱਖ ਉਸ ਗੁਰੂ ਵੱਲੋਂ ਦਿੱਤੀ ਜਿਹੜੀ ਕਿ ਜਸਟਿਸ ਲਈ ਖਲੋਣ ਦੀ ਗੱਲ, ਉਸ ਦਾ ਜਿਹੜਾ ਜੁਜ਼ ਹੈ, ਉਸ ਦਾ ਐਲੀਮੈਂਟ ਹੈ, ਉਹ ਬਾਹਰ ਆ ਜਾਂਦਾ ਹੈ ਤੇ ਫਿਰ ਜਿਹੜਾ ਹੈ ਇਸੇ ਚੋਂ ਹੀ ਕੌਮ ਦਾ ਪ੍ਰਾਈਡ ਵੀ ਨਿਕਲਦਾ।
ਜੀ
ਔਰ ਅਸੀਂ ਲਗਾਤਾਰਤਾ ਨਾਲ ਇਸ ਗੱਲ ਨੂੰ ਦੇਖਦੇ ਹਾਂ ਬੀਤੇ ਦੇ ਵਿੱਚ ਵੀ ਔਰ ਹੁਣ ਵੀ, ਔਰ ਜਿਹੜੀ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਦੱਸਿਆ ਕਿ ਵੀ ਗੱਲ ਸਿਰਫ ਇਹੀ ਨਹੀਂ ਸੀ ਕਿ ਉਹਨਾਂ ਦੀ ਅਜ਼ਮਤ ਨੂੰ ਬਚਾਇਆ, ਔਰ ਇਹ ਰਿਪੀਟ ਹੈ। ਜੇ ਅੱਜ ਵੀ ਜਿਹੜੇ ਆਪਣੇ ਆਪ ਨੂੰ ਸਚਿਆਰੇ ਹਿੰਦੂ ਜਾਂ ਈਵਨ ਸਚਿਆਰੇ ਹਿੰਦੁਸਤਾਨੀ ਵੀ ਸਮਝਦੇ ਨੇ, ਜੇ ਉਹ ਦੇਖਣਗੇ ਬੀਤੇ ਦਾ ਇਤਿਹਾਸ 18ਵੀਂ ਸਦੀ ਦਾ, ਤੇ ਇਹੀ ਇਤਿਹਾਸ ਜਿਹੜਾ ਅੱਜ ਬੇਸ਼ੱਕ ਉਹ ਸੋਨੀਪਤ, ਪਾਣੀਪਤ ਜਾਂ ਮੂਰਥਲ ਦੇ ਮੁਕਾਮ ਦੇ ਉੱਤੇ ਸਿੱਖਾਂ ਨੇ ਦੁਹਰਾਇਆ, ਜਿਸ ਕਿਸਮ ਦੀ ਉਹਨਾਂ ਨੇ ਮਦਦ ਕੀਤੀ ਹੈ, ਉਹ ਵੀ ਜ਼ਮਾਨਾ ਸੀ ਕਿ ਜਦੋਂ ਇਸੇ ਤਰ੍ਹਾਂ ਦੇਸ਼ ਦੀ ਇੱਜ਼ਤ ਅਜ਼ਮਤ ਨੂੰ ਬਾਹਰੋਂ ਆਉਣ ਵਾਲੇ ਲੁਟੇਰੇ ਜਿਹੜੇ ਨੇ ਉਹ ਲੁੱਟ ਕੇ ਲਿਜਾਂਦੇ ਸੀ, ਔਰ ਉਸ ਧਰਤੀ ਦੀਆਂ ਜਾਈਆਂ ਜਿਹੜੀਆਂ ਨੇ ਉਹ ਪੁਕਾਰਦੀਆਂ ਸੀ ਕਿ ਮੋੜੀ ਬਾਬਾ ਕੱਛ ਵਾਲਿਆ ਰਨ ਜਾਂਦੀ ਬਸਰੇ ਨੂੰ।
ਜੀ
ਇਹ ਉਹ ਜ਼ਮਾਨਾ ਸੀ ਕਿ ਉਹ ਅਜ਼ਮਤ ਬਸਰਾ, ਗਜ਼ਨੀ, ਬਗਦਾਦ ਜਿਹੜੇ ਕਿ ਵੱਡੇ ਸੈਂਟਰ ਸੀ, ਨਿਲਾਮੀ ਹੁੰਦੀ ਸੀ, ਵਿਕਦੀਆਂ ਸੀ ਉਹ ਜਿਹੜੀਆਂ ਇੱਥੋਂ ਲੈ ਕੇ ਲੁੱਟ ਕੇ ਔਰਤਾਂ ਲਿਜਾਂਦੇ ਸੀ ਟਕੇ ਟਕੇ ਨੂੰ।
ਜੀ।
ਔਰ ਉਦੋਂ ਵੀ ਉਹ ਸਮਝਦੇ ਸੀ ਵੀ ਜੇ ਕੋਈ ਸਾਡੀ ਅਜ਼ਮਤ ਨੂੰ ਡਿਫੈਂਡ ਕਰ ਸਕਦਾ ਹੈ ਤੇ ਇਹ ਸਿੱਖ ਕਰ ਸਕਦਾ ਹੈ, ਕਛਹਿਰੇ ਵਾਲਾ ਸਿੱਖ ਜਾਂ ਬਾਬਾ ਕੱਛ ਵਾਲਿਆ। ਹੁਣ ਉਹ ਜਿਹੜਾ ਕਈ ਥਾਂ ਤੇ ਮੋੜੀ ਬਾਬਾ ਡਾਂਗ ਵਾਲਿਆ, ਹੁਣ ਜ਼ਾਹਰ ਹੈ ਕਿ ਪੰਜ ਕਕਾਰੀ ਰੂਪ ਦਾ ਖਾਲਸਾ, ਡਾਂਗ, ਸ਼ਸਤਰਧਾਰੀ, ਉਹੀ ਅਲਟੀਮੇਟ। ਔਰ ਜਿਵੇਂ ਇਹਨਾਂ ਨੇ ਵੀ ਬਿਆਨ ਕੀਤਾ ਕਿ ਦੰਗਈਆਂ ਦੇ ਨਾਲ ਕੋਈ ਇਹ ਨਹੀਂ ਹੈ ਕਿ ਉਹਨਾਂ ਨੇ ਆ ਕੇ ਹੱਥ ਜੋੜੇ, ਜ਼ਾਹਰ ਹੈ ਉਹਨਾਂ ਨੇ ਮੁਕਾਬਲਾ ਕੀਤਾ ਔਰ ਇੱਕ ਸਿੱਖ ਨੌਜਵਾਨ ਜ਼ਖਮੀ ਵੀ ਹੋਇਆ, ਪਰ ਉਹਨਾਂ ਨੇ ਇਹ ਨਹੀਂ ਹੈ ਵੀ ਫਿਰ ਉਹਨਾਂ ਨੇ ਯਕੀਨੀ ਬਣਾਇਆ ਕਿ ਪ੍ਰਾਈਵੇਟ ਵੈਨ ਕਰਕੇ ਉਹਨਾਂ ਨੂੰ ਉਹਨਾਂ ਨੇ ਪਾਣੀਪਤ ਦੇ ਗੁਰਦੁਆਰੇ ਤੱਕ ਪਹੁੰਚਾਇਆ।
ਜੀ ਮੁਕਾਬਲਾ ਕੀਤਾ। ਗੁਰਦੁਆਰਾ ਸਾਹਿਬ।
ਔਰ ਉੱਥੇ ਵੀ ਜਦੋਂ ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਜਿਹੜੇ ਪੀੜਤ ਉੱਥੇ ਸੀ, ਇਸ ਦਾ ਮਤਲਬ ਹੈ ਕਿ ਕਿਵੇਂ ਉਹ ਇੱਕ ਉਸ ਕਿਸਮ ਦੇ ਮੌਕੇ ਦੇ ਉੱਤੇ ਚਾਰ ਚਫੇਰਿਓਂ ਜੋ ਪੀੜਤ ਸਨ ਉਹਨਾਂ ਦੇ ਲਈ ਉੱਥੇ ਲੰਗਰ ਦਾ ਪ੍ਰਬੰਧ ਸੀ ਉਹਨਾਂ ਦੇ। ਔਰ ਇਹ ਗੱਲ ਸਿਰਫ ਇੱਕ ਥਾਂ ਤੇ ਨਹੀਂ ਹੋਈ, ਹਰਿਆਣੇ ਭਰ ਦੇ ਸਾਰੇ ਗੁਰਦੁਆਰੇ ਜਿਹੜੇ ਨੇ ਅੱਠੇ ਪਹਿਰ ਉੱਥੇ ਲੰਗਰ ਪੱਕਦੇ ਰਹੇ। ਉੱਥੇ ਜਿਹੜੇ ਜਿਨ੍ਹਾਂ ਦੇ ਕੱਪੜੇ, ਕਿਉਂਕਿ ਜਦੋਂ ਕੋਈ ਸਫ਼ਰ 'ਚ ਨਿਕਲਦਾ ਹੈ, ਗੱਲ ਇਹਨਾਂ ਕੋਲ ਤਾਂ ਕਾਰਾਂ ਜਾਂ ਦੂਜਾ ਸੀ ਜਿਹੜਾ ਸਾੜ ਦਿੱਤੀਆਂ, ਜਿਹੜੀਆਂ ਬੱਸਾਂ 'ਚ ਫਸੇ, ਟਰੱਕਾਂ 'ਚ ਜਿਹੜੇ ਲੋਕ ਆਏ ਉਹਨਾਂ ਦਾ, ਸੋ ਹਰ ਇੱਕ ਨੂੰ ਕੱਪੜੇ ਵੀ ਪ੍ਰੋਵਾਈਡ ਕੀਤੇ, ਉਹਨਾਂ ਨੂੰ ਫੂਡ ਵੀ ਪ੍ਰੋਵਾਈਡ ਕੀਤਾ।
ਜੀ ਜੀ
ਔਰ ਇਸ ਚੋਂ ਹੀ ਇਹਨਾਂ ਨੇ ਵੀ ਅਸ਼ੋਕ ਅਗਰਵਾਲ ਨੇ ਕਿਹਾ ਕਿ ਅਸੀਂ ਹੁਣ ਨਵੰਬਰ 84 ਨਾਲ ਰਿਲੇਟ ਕਰ ਸਕਦੇ ਹਾਂ। ਹੁਣ ਜ਼ਾਹਰ ਹੈ ਕਿ ਉਦੋਂ ਤਾਂ ਇਹੀ ਸੀ ਕਿ ਵੀ ਔਰ ਜਿਸ ਕਿਸਮ ਦਾ ਮਾਹੌਲ, ਜਿਸ ਕਿਸਮ ਦੀ ਨਫ਼ਰਤ ਅੱਜ ਮੁਸਲਮਾਨਾਂ ਦੇ ਖਿਲਾਫ ਫੈਲਾਈ ਹੋਈ ਹੈ, ਬਹੁਤ ਸਾਰੀਆਂ ਸਟੋਰੀਜ਼ ਨੇ, ਮੈਂ ਕੱਲ੍ਹ ਪ੍ਰਾਇੋਰਟੀ ਨਾਲ ਡਿਸਕਸ ਕਰਾਂਗਾ ਕਿ ਕਿਵੇਂ ਹਿੰਦੂ ਮਹਾਸਭਾ ਕਹਿੰਦੀ ਹੈ ਜੀ ਹਰ ਜਿਹੜਾ ਅਸੀਂ ਹਿੰਦੂ ਦੇ ਘਰ 'ਚ ਤਲਵਾਰ ਪਹੁੰਚਾਵਾਂਗੇ ਔਰ ਇਹ ਗੱਦਾਰ ਭਜਾਓ ਔਰ ਕਬਰਸਤਾਨ ਖੋਵੋ ਇਹਨਾਂ ਤੋਂ, ਇਹਨਾਂ ਨੇ ਥਾਂ ਵਿਹਲੀ ਕੀਤੀ, ਔਰ ਉਹਨਾਂ ਦੇ ਰੈਗੂਲਰ ਰੈਜ਼ੋਲੂਸ਼ਨ ਨੇ, ਔਰ ਉਹਨਾਂ ਨੇ ਕਿਹਾ ਜੀ ਅਸੀਂ ਆਹ ਕੈਂਪੇਨ ਸ਼ੁਰੂ ਕਰਾਂਗੇ ਕਿ ਹਿੰਦੂ ਰਾਸ਼ਟਰ ਬਣਾਓ। ਹੁਣ ਉਸ ਪੀਰੀਅਡ 'ਚ ਜੂਨ ਤੋਂ ਨਵੰਬਰ ਤੱਕ ਤੋਂ ਵੀ ਪਹਿਲਾਂ ਜਿਸ ਦੇ ਆਧਾਰ ਤੇ ਉਹਨਾਂ ਨੇ ਜੂਨ ਦਾ ਅਟੈਕ ਕੀਤਾ, ਉਹਨਾਂ ਨੇ ਤੇ ਸਿੱਖਾਂ ਦੇ ਖਿਲਾਫ ਔਰ ਇਸ ਕਿਸਮ ਦਾ ਵੀ ਈਵਨ ਮੇਨਕਾ ਗਾਂਧੀ ਵਰਗੀ ਜਿਹੜੀ ਕਿ ਬਿਲਕੁਲ, ਹੁਣ ਮੈਂ ਸ਼ਬਦ ਇੱਥੇ ਕਹਿਣਾ ਨਹੀਂ ਚਾਹੁੰਦਾ, ਸੰਜੇ ਗਾਂਧੀ ਨਾਲ ਵਿਆਹੀ, ਉਹਦਾ ਕੀ ਸਿੱਖੀ ਨਾਲ ਕੀ ਲਾਗਾ ਦੇਗਾ, ਪਰ ਕਿਸੇ ਪਾਸਿਓਂ ਉਹਦਾ ਸਿੱਖ ਪਰਿਵਾਰ ਨਾਲ ਸੰਬੰਧ ਜੋੜ ਕੇ, ਤੇ ਜਦੋਂ ਉਹਨੇ 84 ਤੋਂ ਬਾਅਦ, ਕਿਉਂਕਿ 84 ਤਾਂ ਦੇ ਉਸ ਦੌਰ ਤੋਂ ਪਹਿਲਾਂ ਉਹਨੂੰ ਘਰੋਂ ਕੱਢ ਦਿੱਤਾ ਸੀ ਇੰਦਰਾ ਗਾਂਧੀ ਨੇ, ਉਹ ਆਪਣਾ ਸੂਰਿਆ ਮੈਗਜ਼ੀਨ ਵੀ ਕੱਢਦੀ ਸੀ, ਉਹਨੇ ਚੋਣ ਵੀ ਲੜੀ ਜਿਹੜੀ 85 ਦੇ ਵਿੱਚ ਹੋਈ, ਔਰ ਈਵਨ ਉਹਦੇ ਹਲਕੇ ਦੇ ਵਿੱਚ ਜਿਹੜੇ ਵੱਡੇ ਵੱਡੇ ਪੋਸਟਰ ਕਾਂਗਰਸ ਵੱਲੋਂ, ਰਾਜੀਵ ਗਾਂਧੀ ਵੱਲੋਂ ਲੱਗੇ ਹੁੰਦੇ ਸੀ, ਸਰਦਾਰ ਕੀ ਬੇਟੀ ਗੱਦਾਰ ਕੀ ਬੇਟੀ।
ਜੀ ਜੀ
ਸੋ ਜਿਵੇਂ ਸਿੱਖ ਔਰ ਟ੍ਰੇਟਰ ਜਿਹੜੇ ਨੇ ਉਹ ਸਮਅਰਥੀ ਬਣਾ ਦਿੱਤੇ ਗਏ ਸੀ, ਔਰ ਉਸ ਨਫ਼ਰਤ ਚੋਂ ਹੀ ਫਿਰ ਨਵੰਬਰ 84 ਜਿਸ ਕਿਸਮ ਦੇ ਸਿੱਖਾਂ ਦੇ ਜ਼ੁਲਮ ਹੋਏ, ਕੋਈ ਆਵਾਜ਼ ਜਿਹੜੀ ਹੈ ਉਹ ਸਿੱਖਾਂ ਦੇ ਹੱਕ 'ਚ ਨਹੀਂ ਆਈ, ਕਿਸੇ ਨੇ ਹਾ ਦਾ ਨਾਅਰਾ ਨਹੀਂ ਮਾਰਿਆ। ਔਰ ਬਹੁਤ ਸਾਰਿਆਂ ਨੇ ਕਿਹਾ, ਔਰ ਉਸ ਵੇਲੇ ਦੇ ਹਿੰਦੀ ਜ਼ੁਮਲੇ ਹੀ ਇਸ ਕਿਸਮ ਦੇ ਸੀ ਕਿ ਜੀ ਇਨਕੇ ਸਾਥ ਐਸਾ ਹੀ ਹੋਣਾ ਚਾਹੀਏ ਥਾ, ਨਹੀਂ, ਔਰ ਉਹਨੂੰ ਜਸਟੀਫਾਈ ਕੀਤਾ। ਪਰ ਚਲੋ ਖੁਸ਼ੀ ਹੈ ਕਿ ਵੀ ਐਟਲੀਸਟ ਹੁਣ ਜਦੋਂ ਕਿ 1 ਜੂਨ 84 ਤੋਂ ਬਾਅਦ ਨਵੰਬਰ 84 ਦੀ ਨਸਲਕੁਸ਼ੀ ਨੇ 2002 ਦੀ ਨਸਲਕੁਸ਼ੀ ਨੂੰ ਜਨਮ ਦਿੱਤਾ ਔਰ ਉਸ ਤੋਂ ਲਗਾਤਾਰਤਾ ਦੇ ਨਾਲ ਹੁਣ ਇਹ ਜੋ ਕੁਛ ਰੋਹਤਕ ਦੀ ਇਸ ਸਾਰੇ ਦੌਰ 'ਚ, ਬੇਸ਼ੱਕ ਇਕੱਲਾ ਰੋਹਤਕ ਨਹੀਂ ਹੈ, 7-8 ਜ਼ਿਲ੍ਹੇ ਔਰ ਆਲਮੋਸਟ ਸਾਰਾ ਹਰਿਆਣਾ ਪ੍ਰਭਾਵਿਤ ਹੋਇਆ।
ਜੀ,
ਔਰ ਹੁਣ ਉਸ ਪੀੜ ਨੂੰ ਹੁਣ ਜੂਨ 84 ਦੀ ਪੀੜ ਵੀ ਮਹਿਸੂਸ ਕਰੇਗੀ ਸਾਡੀ ਇਹ ਬਹੁ ਗਿਣਤੀ, ਨਵੰਬਰ 84 ਦੀ ਵੀ ਕਰੇਗੀ, ਔਰ ਜ਼ਾਹਰ ਹੈ ਕਿ ਇੱਕ ਸਮਾਂ ਆਏਗਾ ਕਿ 2002 ਦੇ ਮੁਸਲਮਾਨਾਂ ਦੀ ਪੀੜ ਵੀ ਮਹਿਸੂਸ ਕਰੇਗੀ ਕਿ ਜਦੋਂ ਤੁਸੀਂ ਜਵਾਨ ਬੱਚੀਆਂ ਨੂੰ ਬੇਆਬਰੂ ਕਰਦੇ ਹੋ, ਉਹਨਾਂ 'ਚ ਕੁਛ ਉਹ ਜੋ ਕੁਛ ਨਵੰਬਰ 'ਚ ਵੀ ਹੋਇਆ ਸੀ 84 'ਚ, ਗੁਜਰਾਤ 'ਚ ਵੀ ਹੋਇਆ ਕਿ ਜਿਨ੍ਹਾਂ ਦੀਆਂ ਕੁੱਖ ਦੇ ਵਿੱਚ ਬੱਚੇ ਪੁੰਗਰ ਰਹੇ ਨੇ, ਬੱਚੇ ਨੇ, ਉਹਨਾਂ ਦੇ ਤੁਸੀਂ ਪੇਟ ਚਾਕ ਕਰਕੇ ਉਹ ਉਹਨਾਂ ਨੂੰ ਜਿਹੜਾ ਉਹ ਕਰਦੇ ਹੋ ਔਰ ਉਹਦੀਆਂ ਵੀਡੀਓਜ਼ ਬਣਾਉਂਦੇ ਹੋ ਔਰ ਫਿਰ ਉਹਨੂੰ ਬੜੇ ਮਾਣ ਨਾਲ ਕਹਿੰਦੇ ਹੋ ਜੀ ਕਿ ਅਸੀਂ ਜਿਹੜਾ ਬਦਲਾ ਲੈ ਰਹੇ ਹਾਂ।
ਜੀ।
ਸੋ ਅਖੀਰ 'ਚ ਉਹਨਾਂ ਨੇ ਕਿਹਾ ਕਿ ਭਾਈ ਇਹ ਜਿਹੜੇ ਸਿੱਖ ਨੇ ਇਹ ਰਿਜ਼ਰਵੇਸ਼ਨ ਵੀ ਨਹੀਂ ਮੰਗਦੇ, ਅਸੀਂ ਤਾਂ ਜੋ ਸਾਡਾ ਹੱਕ ਹੈ, ਤੁਸੀਂ ਤਾਂ ਸਾਡਾ ਪਾਣੀ ਵੀ ਲਿਜਾ ਰਹੇ ਹੋ ਭਾਈ, ਜਿਹੜੀ ਭਾਰਤੀ ਸਟੇਟ ਹੈ।
ਜੀ।
ਮੈਂ ਇਹਨਾਂ ਨੂੰ ਨਹੀਂ ਕਹਿ ਰਿਹਾ ਕਿਉਂਕਿ ਇਹ ਤਾਂ ਇਹਨਾਂ ਨੂੰ ਤਾਂ ਗਿਆਨ ਹੋ ਗਿਆ ਹੁਣ ਕਿ ਭਾਈ ਅਲਟੀਮੇਟਲੀ ਸਿੱਖ ਕੌਮ ਦਾ ਕੀ ਰੋਲ ਹੈ।
ਜੀ।
ਔਰ ਇਹ ਗੱਲ ਲਗਾਤਾਰਤਾ ਨਾਲ ਸਰਦਾਰ ਕਪੂਰ ਸਿੰਘ ਔਰ ਦੂਸਰੇ ਜਿਹੜੇ ਉਸ ਪੀਰੀਅਡ ਦੇ ਸਿੱਖ ਥਿੰਕਰ ਸੀ, ਉਹ ਇਹ ਕਹਿੰਦੇ ਸੀ ਕਿ ਵੀ ਸਿੱਖ ਕੌਮ ਇੱਕ ਸਟੀਲ ਫਰੇਮ ਹੈ ਤੁਹਾਡੀ ਇੰਡੀਅਨ ਡਿਫੈਂਸ ਦਾ, ਇਸ ਸਟੀਲ ਫਰੇਮ ਨੂੰ ਮਤ ਤੋੜੋ, ਇਸ ਦੇ ਥੱਲੇ ਤੁਸੀਂ ਪਨਪ ਸਕਦੇ ਹੋ, ਵਿਕਾਸ ਕਰ ਸਕਦੇ ਹੋ।
ਜੀ।
ਦੂਸਰਾ, ਔਰ ਸਿੱਖ ਨੇ ਸਾਬਤ ਕੀਤਾ, ਬੇਸ਼ੱਕ ਜੇ ਸ਼ਾਸਤਰੀ ਨੇ ਨਾਅਰਾ ਦਿੱਤਾ ਸੀ ਜੈ ਜਵਾਨ ਜੈ ਕਿਸਾਨ, ਤੇ ਜੇ ਕਿਸੇ ਨੇ ਅਮਲ ਦਰਾਮਦ ਕੀਤੀ, ਇਹ ਕਿਸਾਨ ਸੀ punjab ਦਾ ਜਿਹੜਾ ਬ੍ਰੈਡ ਬਾਸਕਟ ਬਣ ਗਿਆ, ਜਿਹੜਾ ਭਾਰਤ ਥਰਡ ਰੇਟ ਇਹਨਾਂ ਦੀ ਮੈਕਸੀਕਨ ਕਣਕ ਖਾਂਦਾ ਹੁੰਦਾ ਸੀ ਅਮਰੀਕਨਾਂ ਦੀ। ਮੈਨੂੰ ਯਾਦ ਹੈ ਬਚਪਨ 'ਚੋਂ ਬੋਰੀਆਂ 'ਚ ਲਾਲ ਲਾਲ ਦਾਣੇ, ਆਟਾ ਵੀ ਸੁੱਕਾ, ਉਹ ਜਿਹੜਾ ਮਾਵਾਂ ਵੀ ਗੁੰਨਣ ਲੱਗਿਆ ਜਿਹੜੀਆਂ ਨੇ ਉਹ ਕਹਿੰਦੇ ਸੀ ਕਿੱਥੋਂ ਆ ਗਈ ਹੈ ਅਮਰੀਕਾ ਦੀ ਕਣਕ ਦਾ ਆਟਾ। ਉਹ ਜਿੰਨਾ ਮਰਜ਼ੀ ਪਾਣੀ ਪਾਓ ਜੋ ਫਿਰ ਸੁੱਕ ਜਾਂਦਾ ਸੀ, ਤੁਸੀਂ ਤਵੇ ਤੇ ਪਾਓ ਜਾਂ ਦੂਜਾ ਜਿੰਨਾ ਮਰਜ਼ੀ ਘਿਓ ਲਾਓ, ਸੁੱਕੀ ਦੀ ਸੁੱਕੀ ਰੋਟੀ।
ਜੀ।
ਹੁਣ ਉਸ ਲੈਵਲ ਦਾ ਸੀ। ਔਰ ਇਹ ਵੀ ਉੱਥੇ ਕਹਿੰਦੇ ਸੀ ਅਮਰੀਕਾ ਨੇ ਵੀ ਇਸ ਲਈ ਦਿੱਤੀ, ਉਹ ਕਹਿੰਦੇ ਚਲੋ ਅਸੀਂ ਸਮੁੰਦਰ 'ਚ ਵੀ ਸੁੱਟਣੀ ਹੈ ਮੱਛੀਆਂ ਨੂੰ ਖਾਣ ਲਈ, ਇਹਨਾਂ ਨੂੰ ਦੇ ਦਿਓ ਭੁੱਖਿਆਂ ਨੂੰ। ਸੋ ਇਸ ਕਿਸਮ ਦੀ ਜ਼ਲਾਲਤ ਸੀ।
ਜੀ।
ਉਹਨਾਂ ਦੇ ਪ੍ਰਾਈਮ ਮਿਨਿਸਟਰ ਬਾਹਰ ਨਹੀਂ ਸੀ ਨਿਕਲਦੇ, ਕਹਿੰਦੇ ਸੀ ਕਿਹੜਾ india ਵੀ ਰੋਟੀ ਤਾਂ ਤੁਹਾਡੇ ਤਾਂ ਪੱਕਦੀ ਹੈ ਵੀ ਬਾਹਰੋਂ ਤੁਹਾਨੂੰ ਕਣਕ ਜਾਂਦੀ ਹੈ ਮੁਫਤ ਦੀ।
ਜੀ।
ਸੋ ਉਸ ਦੌਰ ਨੂੰ ਸਿੱਖਾਂ ਨੇ ਬਦਲਿਆ। punjab ਦੇ ਵਿੱਚ ਜਿਸ ਕਿਸਮ ਦਾ ਉਹਨਾਂ ਨੇ ਫੂਡ ਸਰਪਲਸ ਬਣਾ ਕੇ ਰੱਖ ਦਿੱਤਾ। ਤੇ ਜੇ ਜਵਾਨਾਂ ਦੀ ਗੱਲ ਹੈ ਤੇ ਫਿਰ ਜੋ ਕੁਛ ਬੇਸ਼ੱਕ ਅਸੀਂ ਕੋਈ ਇਹ ਨਹੀਂ ਐਂਡੋਰਸ ਨਹੀਂ ਕਰਦੇ ਜੰਗਾਂ ਨੂੰ, ਪਰ 1965 ਦੇ ਵਿੱਚ ਜੋ ਕੁਛ ਹੋਇਆ, ਟੈਂਕਾਂ ਦੀ ਲੜਾਈ ਔਰ ਜਿਹੜਾ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਦਾ ਉਹ ਦੌਰ, ਔਰ ਉਦੋਂ ਗੁਰਦੁਆਰਾ ਰਕਾਬਗੰਜ ਲਾਲ ਬਹਾਦਰ ਸ਼ਾਸਤਰੀ ਪ੍ਰਾਈਮ ਮਿਨਿਸਟਰ ਸੀ, ਉਹਨੂੰ ਸੱਦਿਆ, ਪਰ ਉਹਨੇ ਕਿਹਾ ਜੇ ਮੈਨੂੰ ਸੱਦਣਾ, ਆਨਰ ਕਰਨਾ ਚਾਹੁੰਦੇ ਸੀ 65 ਤੋਂ ਬਾਅਦ, ਤੇ ਉਹਨੂੰ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਨੂੰ ਵੀ ਸੱਦੋ ਜਿਹਨੇ ਵੈਸਟਰਨ ਕਮਾਂਡ ਨੂੰ ਕਮਾਂਡ ਕੀਤਾ ਸੀ, ਔਰ ਉਹਨੂੰ ਵੀ ਸੱਦਿਆ ਗਿਆ।
ਜੀ।
ਔਰ ਜਦੋਂ ਉਹਨੂੰ ਆਨਰ ਕੀਤਾ ਸ਼ਾਸਤਰੀ ਨੂੰ, ਗੁਰਦੁਆਰਾ ਪ੍ਰਬੰਧਕਾਂ ਨੇ ਸਿਰੋਪਾਓ ਦਿੱਤਾ, 3 ਫੁੱਟੀ ਕਿਰਪਾਨ ਦਿੱਤੀ, ਤੇ ਉਹਨੇ ਹਰਬਖਸ਼ ਸਿੰਘ ਨੂੰ ਕਿਹਾ ਖੜਾ ਹੋਣ ਲਈ, ਔਰ ਉਹਨੇ ਉਹ ਕਿਰਪਾਨ ਜਿਹੜੀ ਹੈ ਸ਼ਾਸਤਰੀ ਨੇ ਹਰਬਖਸ਼ ਸਿੰਘ ਨੂੰ ਦਿੱਤੀ। ਉਹਨੇ ਕਿਹਾ ਮੈਂ ਇਹਦਾ ਹੱਕਦਾਰ ਨਹੀਂ, ਇਹ ਜਰਨੈਲ ਹੈ ਜਿਹੜਾ, ਔਰ ਸਿੱਖ ਕੌਮ ਇਹਦੀ ਹੱਕਦਾਰ ਹੈ ਜਿਨ੍ਹਾਂ ਨੇ ਮੁਲਕ ਨੂੰ ਜਿਹੜਾ ਉਹ ਡਿਫੈਂਡ ਕੀਤਾ। ਸੋ ਉਹੀ ਕੁਛ, ਉਹੀ ਫੌਜ, ਉਹੀ ਪਾਰਟ ਫਿਰ ਜੂਨ 84 ਹਮਲਾਵਰ ਹੋ ਕੇ ਆ ਗਈ ਟੈਂਕਾਂ ਤੋਪਾਂ ਦੇ ਨਾਲ, ਔਰ ਜੋ ਕੁਛ ਕੀਤਾ ਉਹ ਸਾਹਮਣੇ।
ਜੀ।
ਸੋ ਮੈਂ ਸਮਝਦਾ ਕਿ ਵੀ ਇਹ ਜਿਹੜਾ ਉਹਨਾਂ ਦਾ ਹੁਣ ਕਹਿਣਾ ਹੈ ਕਿ ਭਾਈ ਸਿੱਖ ਜਿਹੜੇ ਨੇ ਸ਼ੀਰਸ਼ ਦੇ ਉੱਤੇ ਹੋਣੇ ਚਾਹੀਦੇ ਨੇ, ਮਤਲਬ ਹੈ ਵੀ ਟੌਪ, ਤਾਂ ਹੀ ਅਸੀਂ ਹਿੰਦੁਸਤਾਨ 'ਚ ਸੁਰੱਖਿਅਤ ਹੋ ਸਕਦੇ ਹਾਂ।
ਟੌਪ ਤੇ ਹੋਣਾ ਚਾਹੀਦਾ।
ਕਾਸ਼ ਇਹ ਗੱਲ ਤੁਹਾਨੂੰ ਜੂਨ 84 ਤੋਂ ਪਹਿਲਾਂ ਤੁਹਾਡੇ ਮੁਲਕ ਦੀ ਮੈਜੋਰਿਟੀ ਨੂੰ ਸਮਝ ਆਈ ਹੁੰਦੀ, ਤੁਸੀਂ ਇਸ ਐਸੈਟ ਨੂੰ ਨਾ ਗਵਾਇਆ ਹੁੰਦਾ।
ਹੁਣ ਬਹੁਤ ਲੇਟ ਹੋ ਚੁੱਕਾ ਹੈ। ਹੁਣ ਤਾਂ ਇਹ ਤੁਸੀਂ ਜਿਹੜੀ ਕੋਸ਼ਿਸ਼ ਕਰੋ ਇਹਨਾਂ ਦੇ ਉੱਤੇ ਪ੍ਰਵੇਲ ਕਰਨ ਦੀ ਕਿ ਭਾਈ ਇਹਨਾਂ ਨੂੰ ਇਹਨਾਂ ਦਾ ਬਣਦਾ ਹੱਕ ਦਿਓ। ਅਸੀਂ ਫਿਰ ਵੀ ਜਿਹੜਾ ਹੈ ਉਹ ਉਹੀ ਰਹਿਣਾ ਜੋ ਸਾਡੇ ਗੁਰੂਆਂ ਨੇ ਸਾਡੀ ਪ੍ਰੋਗਰਾਮਿੰਗ ਕੀਤੀ ਹੈ।
ਉਹੀ ਰਹਿਣਾ।
ਬੇਸ਼ੱਕ ਅਸੀਂ ਇਸ ਸਾਰੇ 'ਚ ਸਫ਼ਰ ਕੀਤਾ, ਪਰ ਅਸੀਂ ਕੋਈ ਰਿਵੈਂਜ 'ਚ ਨਹੀਂ ਹਾਂ। ਅਸੀਂ ਦਰਿਆਏ ਜਮਨਾ ਤੋਂ ਵਾਹਗਾ ਤੱਕ ਆਪਣਾ ਆਜ਼ਾਦ ਪ੍ਰਭੂ ਸਤਾ ਸੰਪੰਨ ਦੇਸ਼ khalistann ਸਿਰਜਣਾ, ਔਰ ਇਹ khalistann ਫਿਰ ਤੁਹਾਡੇ ਬਾਕੀ ਹਿੰਦੁਸਤਾਨ ਦੀ ਕੰਗਾਲੀ ਵੀ ਕੱਢੇਗਾ, ਤੁਹਾਨੂੰ ਮੌਕੇ ਵੀ ਮੁਹੱਈਆ ਕਰੇਗਾ, ਔਰ ਜੋ ਵੀ ਹੋਏਗਾ ਇੱਕ ਚੰਗੇ ਗੁਆਂਢੀਆਂ ਦੀ ਤਰ੍ਹਾਂ ਇਧਰੋਂ ਅਸੀਂ ਜਿਹੜਾ as a buffer state Bharat ਔਰ ਪਾਕਿਸਤਾਨ ਦੀ ਜਿਹੜੀ ਦੁਸ਼ਮਣੀ ਹੈ 1000 ਸਾਲ ਦੀ, ਉਸ ਦੇ ਵੀ ਵਿਚਕਾਰ ਇੱਕ ਬਫਰ ਬਣ ਕੇ ਉਸ ਨੂੰ ਜਿਹੜਾ ਰੋਕਾਂਗੇ। ਪਰ ਜਿਹੜਾ ਮੈਂ ਸਮਝਦਾ ਵੀ ਇਸ ਗੱਲ ਨੇ ਜਿਹੜੇ ਇਸ ਫੈਕਟ ਨੂੰ ਸਾਹਮਣੇ ਲਿਆਂਦਾ ਕਿ ਕਿਸ ਤਰੀਕੇ ਦੇ ਨਾਲ ਅੱਜ ਇਹ ਜਿਹੜੀ ਰੀਅਲਾਈਜੇਸ਼ਨ ਹੋਈ ਹੈ, ਕਿਉਂਕਿ ਪੰਜਾਬੀ ਦੇ ਵਿੱਚ ਬੜੀ ਇੱਕ ਸਿਆਣੀ ਕਹਾਵਤ ਹੈ ਕਿ ਜਿਹੜੇ ਦੂਸਰਿਆਂ ਲਈ ਖੂਹ ਖੋਦਦੇ ਨੇ, ਗੱਡੇ ਟੋਏ, ਜਿਹੜੇ ਦੂਸਰਿਆਂ ਲਈ ਟੋਏ ਖੋਦਦੇ ਨੇ, ਉਹ ਕਦੇ ਆਪ ਵੀ ਉਸ 'ਚ ਡਿੱਗ ਪੈਂਦੇ ਨੇ।
ਜੀ
ਸੋ ਮੈਂ ਸਮਝਦਾ ਵੀ ਜੋ ਨਵੰਬਰ 84, ਜੂਨ 84 ਔਰ ਜੋ ਇਹਨਾਂ ਨੇ ਹਿੰਸਕ ਮਾਹੌਲ ਸਿਰਜਿਆ, ਅੱਜ ਇਹਨਾਂ ਦੀ ਆਪਣੀ ਸੁਸਾਇਟੀ ਉਸ ਦਾ ਸ਼ਿਕਾਰ ਹੈ। ਦੁੱਖ ਹੈ ਜਿਹੜੇ ਇਸ ਸਾਰੇ ਚੋਂ ਲੰਘੇ ਨੇ, ਪਰ ਮੈਂ ਸਮਝਦਾ ਵੀ ਜੇ ਹੁਣ ਵੀ ਇਸ ਗੱਲ ਦੀ ਸਮਝ ਹੋਏ ਔਰ ਬਹੁ ਗਿਣਤੀ ਨਕਾਰੇ ਇਹਨਾਂ ਨੂੰ ਜਿਹੜੇ ਅੱਜ ਗੁੰਡਿਆਂ ਦਾ RSS ਦੇ ਥੱਲੇ ਹੋ ਰਿਹਾ, ਔਰ ਇਹੀ ਅਸੀਂ ਕਾਮਨਾ ਕਰ ਸਕਦੇ ਹਾਂ।
ਜੀ
ਸੋ ਬਹੁਤ ਬਹੁਤ ਸ਼ੁਕਰੀਆ ਇਹਨਾਂ ਦਾ।
ਜੀ ਡਾਕਟਰ ਸਾਹਿਬ, ਲੈਣਾ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short.